ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ chamkila ਬਾਰੇ ਆਪਾਂ ਉਹ ਗੱਲ ਦੱਸਣ ਲੱਗ ਰਹੇ ਹਾਂ ਜਿਹੜੀ ਕਿ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੈ। ਉਹ ਗੱਲ ਇਹ ਹੈ ਬਾਈ ਕਿ ਜਿਹੜਾ amar singh chamkila ਸੀ, ਇਸ ਨੇ ਮਤਲਬ ਜਦੋਂ ਉਹਦੀ ਮ੍ਰਿਤੂ ਹੋਈ ਹੈ, ਉਸ ਤੋਂ ਬਾਅਦ ਉਹਦੇ ਭਰਾ ਦਾ, ਯਾਨੀ ਕਿ ਵੱਡੇ ਭਰਾ ਦਾ, ਲਸ਼ਕਰ ਦਾ ਦਿਮਾਗ ਹਿੱਲ ਗਿਆ ਸੀ, ਉਹਦੇ ਪਿਓ ਦਾ ਵੀ ਦਿਮਾਗ ਹਿੱਲ ਗਿਆ ਸੀ।
ਮੈਨੂੰ ਲੱਗਦਾ ਹੁਣ ਮੇਰਾ ਦਿਮਾਗ ਹਿੱਲੂਗਾ।
ਅਤੇ ਪਿੱਛੇ ਜਿਹੜਾ ਕਿ ਹੈਗਾ ਉਹ ਅਵਤਾਰ ਸਿੰਘ ਤਾਰੀ ਭਰਾ ਛੋਟਾ ਜਿਹੜਾ ਸੀ, ਉਹ ਰਹਿ ਗਿਆ ਸੀ। ਉਹਨੇ ਇਹ ਗੱਲ ਦੱਸੀ ਕਿ ਬਾਈ ਜਦੋਂ ਉਸ ਦੌਰ ਦੇ ਵਿੱਚ ਕਿਤੇ ਪ੍ਰੋਗਰਾਮ 'ਤੇ ਬਾਈ ਨੇ ਜਾਣਾ ਹੁੰਦਾ ਸੀ, ਯਾਨੀ ਅਮਰ ਸਿੰਘ ਚਮਕੀਲੇ ਨੇ, chamkila ਉਹਨੂੰ ਕਹਿ ਦਿੰਦਾ ਸੀ ਵੀ ਜਾ ਬਾਈ ਆਪਣੇ ਮਤਲਬ ਕੱਪੜੇ ਪ੍ਰੈਸ ਕਰਾ ਕੇ ਲਿਆ। ਇੱਕ ਨਹਿਰ ਦੇ ਪਰਲੇ ਪਾਸੇ ਉਹਨਾਂ ਦੇ ਪਿੰਡ ਦੇ ਨਾਲ ਕੋਈ ਨਹਿਰ ਹੈ, ਉੱਥੇ ਇੱਕ ਧੋਬਣ ਸੀ, ਉਹ ਪ੍ਰੈਸ ਵੀ ਕਰਿਆ ਕਰਦੀ ਸੀ, ਕੱਪੜੇ ਧੋਂਦੀ ਸੀ। ਅਤੇ ਉਹ ਉੱਥੋਂ ਮਤਲਬ ਕਹਿੰਦਾ ਮੈਂ ਸਾਈਕਲ 'ਤੇ ਜਾਂਦਾ ਅਤੇ ਸਾਈਕਲ 'ਤੇ ਉਹਦੇ ਲੀੜੇ ਪ੍ਰੈਸ ਕਰਾ ਕੇ, ਕੁੜਤੇ ਪਜਾ ਚਾਦਰੇ ਆ ਜਾਂ ਕੁਛ ਵੀ ਲਾ ਲਓ, ਉਹ ਲਿਆ ਕੇ ਦਿੰਦਾ, ਤਾਂ ਫਿਰ ਉਹ ਪ੍ਰੋਗਰਾਮ 'ਤੇ ਜਾਂਦਾ। ਅਤੇ ਤੁਸੀਂ ਇਹ ਵੇਖੋ ਯਾਰ, ਪੁਰਾਣੇ ਸਮੇਂ ਦੇ ਵਿੱਚ ਕਿੰਨਾ ਮਤਲਬ ਮਾਹੌਲ ਦੇਸੀ ਰਿਹਾ ਹੈ ਨਾ। ਅਤੇ ਬਾਕੀ ਬਾਈ ਜਿਹੜੀਆਂ ਕੁੜੀਆਂ ਸੀ ਇਹਦੀਆਂ ਵਿਚਾਰੇ ਦੀਆਂ, ਉਹ ਮਤਲਬ ਬਾਹਰ ਵੀ ਇਹਨਾਂ ਨੇ ਸੈੱਟ ਕੀਤੀਆਂ। ਤਾਰੀ ਨੇ ਦੱਸਿਆ, ਉਹਦੇ ਭਰਾ ਨੇ,
ਦਵਾਈ ਲੈਣੀ ਬੰਦ ਕਰਤੀ।
ਕਿ ਜਿਹੜੇ ਹੁਣ ਕੁਛ ਲੋਕਾਂ ਨੂੰ ਲੱਗਦਾ ਵੀ ਯਾਰ ਕਲਾਕਾਰ ਜਦੋਂ ਮਤਲਬ ਇਹਦੀ ਮ੍ਰਿਤੂ ਹੋਈ ਸੀ ਕਲਾਕਾਰ ਜਾਂਦੇ ਸੀ, ਜਾਂ ਇੱਕ ਪਾਰਸ ਨਾਂ ਦੇ ਕਲਾਕਾਰ ਦਾ ਨਾਮ ਆਉਂਦਾ ਹੈ, ਉਹਨੇ ਦੱਸਿਆ ਵੀ ਬਾਈ ਬਾਈ ਦੇ ਜਾਣ ਤੋਂ ਬਾਅਦ ਸਾਨੂੰ ਕੋਈ ਕਲਾਕਾਰ ਮਿਲਣ ਨਹੀਂ ਆਇਆ, ਕੋਈ ਕਿਸੇ ਨੇ ਹੌਸਲੇ ਵਾਲੀ ਗੱਲ ਨਹੀਂ ਕਹੀ ਕਿ ਅਸੀਂ ਤੁਹਾਡੀ ਮਦਦ ਕਰਾਂਗੇ ਜਾਂ ਉਹ ਕਰਾਂਗੇ, ਹੈ ਨਾ।
ਕਿਉਂ? ਫਿਰ ਕੁਛ ਨਾ ਕੁਛ ਵੀ।
ਕੋਈ ਐਸੀ ਵੈਸੀ ਗੱਲ ਨਹੀਂ ਕੀਤੀ ਅਤੇ ਕੋਈ ਸਾਥ ਵਾਲੀ ਗੱਲ ਨਹੀਂ ਹੈਗੀ ਪੰਜਾਬੀਓ। ਇਸ ਦੇ ਵਿੱਚ ਕੀ ਆਉਂਦਾ ਨਾ ਵੀ ਯਾਰ ਜਿਉਂਦੇ ਜੀ ਆਪਾਂ ਮੰਨ ਲਾ ਚਲੋ ਉਹਨੂੰ ਸੁਣਿਆ ਬੰਦੇ ਨੂੰ ਯਾਰ, ਐਂਡ 'ਤੇ ਤਾਂ ਉਸਦੇ ਵਿਚਾਰੇ ਦੇ ਮਤਲਬ ਜਾਣ ਦਾ ਹੱਕ ਬਣਦਾ, ਜਿਹੜੇ ਕਿ ਉਸ ਦੌਰ ਦੇ ਕਲਾਕਾਰ ਹੋਣਗੇ ਜਾਂ ਕੋਈ ਹੋਰ ਹੈ ਨਾ, ਬਰਾਬਰ ਦੇ ਲਾ ਲਓ, ਕੋਈ ਛੋਟੇ ਲਾ ਲਓ, ਵੱਡੇ ਲਾ ਲਓ। ਪਰ ਉਹਨੇ ਖੁਲਾਸਾ ਕੀਤਾ ਵੀ ਯਾਰ ਬਾਈ ਸਾਡੇ ਕੋਲੇ ਕੋਈ ਨਹੀਂ ਆਇਆ, ਮਤਲਬ ਕਿ ਕੋਈ ਪੁੱਛ ਦੱਸ ਜੀ ਵਾਲੀ ਗੱਲ ਨਹੀਂ ਸੀ।
ਸੋ ਅੱਜ ਇੰਨੀ ਕੁ ਗੱਲ ਸੀ ਵੀ ਉਹ ਦੌਰ ਸੀ ਜਿਹੜਾ ਆਪਾਂ ਮੇਨ ਗੱਲ ਇਹਦੇ ਵਿੱਚ ਇਹੀ ਸੀ ਵੀ ਬਾਈ ਦੇਖ ਲੈ ਯਾਰ ਕਿੱਡਾ ਦੇਸੀ ਦੌਰ ਤੇ ਕਿੰਨਾ ਮਤਲਬ ਉੱਚ ਕੋਟੀ ਦਾ ਇੱਕ ਕਲਾਕਾਰ ਇੱਕ ਛੋਟੇ ਭਰਾ ਨੂੰ ਕਹਿੰਦਾ ਯਾਰ ਵੀ ਦੇਖ ਲਓ ਹੈ ਨਾ ਵੀ ਕੱਪੜੇ ਪ੍ਰੈਸ ਕਰਾ ਕੇ ਲਿਆ ਯਾਰ ਸਾਈਕਲ 'ਤੇ, ਫਿਰ ਆਪਾਂ ਵੀ ਪ੍ਰੋਗਰਾਮ 'ਤੇ ਜਾਣਾ। ਅਤੇ ਦੇਖ ਲਓ ਦੇਸੀ ਜਿਹੇ ਮਾਹੌਲ ਦੀਆਂ ਗੱਲਾਂ ਯਾਰ ਅਜੀਬ ਲੱਗਦੀਆਂ ਬਾਈ ਸੁਣਨ ਵਾਲੇ ਨੂੰ। ਚਲੋ ਆਪਾਂ ਹੁਣ ਦੁੱਗਰੀ ਪਿੰਡ ਚੱਲਾਂਗੇ, ਉੱਥੇ ਚੱਲ ਕੇ ਨਾ ਤੁਹਾਨੂੰ ਅੱਗੋਂ ਬਾਈ ਹੋਰ ਜਿਹੜੀ ਕਿ ਕਹਾਣੀ ਪਾਉਣੀ ਆਪਾਂ ਹੁਣ ਐਪੀਸੋਡ ਦੇ ਵਿੱਚ ਸਾਰਾ ਰੀਅਲ ਮਤਲਬ ਇਹਨਾਂ ਦੇ ਘਰੋਂ ਹੀ ਦਿਖਾਵਾਂਗੇ ਕਿ ਜਿਹੜਾ ਕਿ ਕੁਛ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਬਿਲਕੁਲ ਹੀ ਨਜਾਇਜ਼ ਹੀ ਆ, ਉਹ ਤਾਂ ਗੱਲ ਕਹਿ ਸਕਦੇ ਵੀ ਪਤਾ ਹੀ ਨਹੀਂ ਕਿਸੇ ਨੂੰ, ਬਿਲਕੁਲ ਉਹਨੂੰ ਕਹਿ ਸਕਦੇ ਵੀ ਨਜਾਇਜ਼ ਕਹਿ ਸਕਦੇ ਵੀ ਬਿਲਕੁਲ ਪਤਾ ਨਹੀਂ ਕਿਸੇ ਨੂੰ ਇੱਕ ਪਰਸੈਂਟ ਵੀ, ਕਿਉਂਕਿ ਉਹ ਗੱਲ ਦੱਸਣਾ ਨਹੀਂ ਚਾਹ ਰਿਹਾ ਕੋਈ। amarjot ਦੇ ਪਹਿਲੇ ਘਰ ਵਾਲੇ ਦੀ ਗੱਲ ਆ, ਉਹ ਆਪਾਂ ਉੱਥੋਂ ਹੀ ਪਤਾ ਕਰਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਵੀ ਕੌਣ ਸੀ ਪਹਿਲਾਂ ਸਟਾਰਟਿੰਗ ਤੋਂ। ਸੋ ਕੋਈ ਭੈਣ ਭਰਾ ਜਿਹੜਾ ਨਵਾਂ ਚੈਨਲ 'ਤੇ ਹੈ ਉਹ ਵੀਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਵੈਸੇ ਆਪਾਂ ਤੁਹਾਨੂੰ ਪਤਾ ਹੀ ਹੈ chamkila movie, chamkila ਇਹ ਮਤਲਬ ਵਾਇਰਲ ਹੋ ਰਹੀਆਂ ਨੇ ਬਥੇਰਾ, ਬਾਈ ਦਾ ਨਾਮ ਆ ਨਾ, ਬਹੁਤ ਦੁਨੀਆ ਚਾਹੁੰਦੀ ਹੈ ਬਾਈ ਨੂੰ। ਧੰਨਵਾਦ ਜੀ, ਜਿਹੜਾ ਕੋਈ ਦੇਖਦਾ ਭੈਣ ਭਰਾ ਸਪੋਰਟ ਜ਼ਰੂਰ ਕਰਿਓ।